ਜਦ ਪੁੱਛਿਆ ਫੋਨ ਤੇ ਬੇਬੇ ਨੂੰ ਕੀ ਹਾਲ ਪੰਜਾਬ ਦਾ ਆ, ਮੇਰਾ ਦਿਲ ਭਰ ਆਇਆ। ਬੇਬੇ ਨੇ ਜਦ ਰੋ ਰੋ ਕੇ ਦੱਸਿਆ, ਕਹਿੰਦੀ ਥੋੜੇ ਸਮੇਂ ਦੇ ਵਿੱਚ ਵਿੱਚ ਰੰਗਲਾ, ਦੋ ਤਿੰਨ ਦਹਾਕਿਆਂ ਦੇ ਵਿੱਚ ਰੰਗਲਾ ਬਾਹਲਾ ਹੀ ਬਦਲ ਗਿਆ ਵੇ, ਹੁਣ ਤੈਨੂੰ ਪਹਿਲੇ ਵਰਗਾ ਲੱਭਣਾ ਨਹੀਂ ਓ ਪੰਜਾਬ ਮੇਰੇ ਬੱਚਿਆ।
ਆਹ ਆਏ ਆਵੇ
ਜਦ ਪੁੱਛਿਆ ਫੋਨ ਤੇ ਬੇਬੇ ਨੂੰ ਮੈਂ, ਜਦ ਪੁੱਛਿਆ ਫੋਨ ਤੇ, ਨਾ ਪਹਿਲਾਂ ਵਾਂਗੂ ਰੁੱਖ ਦਿਸਦੇ ਨਾ ਚਿੜੀਆਂ ਵੇ, ਤੁਰੇ ਜਾਣ ਪੰਜਾਬ ਨੂੰ ਛੱਡ ਛੱਡ ਮੁੰਡੇ ਕੁੜੀਆਂ ਵੇ।
ਆਏ ਹਾਏ ਆਏ ਆਵੇ
ਨਾ ਪਹਿਲਾਂ ਵਾਂਗੂ ਰੁੱਖ ਦਿਸਦੇ ਨਾ ਚਿੜੀਆਂ ਵੇ, ਤੁਰੇ ਜਾਣ ਪੰਜਾਬ ਨੂੰ ਛੱਡ ਛੱਡ ਮੁੰਡੇ ਕੁੜੀਆਂ ਵੇ। ਹਾਂ ਖਾ ਗਈ ਜਵਾਨੀ, ਚਿੱਟੇ ਨਾਰਾਂ ਵਿੱਚ ਟੀਕੇ ਨੇ, ਹੰਝੂਆਂ ਵਿੱਚ ਡੁੱਬੇ ਮਾਪੇ ਚੁੱਪ ਚਪੀਤੇ ਨੇ।
ਤੇ ਨੇ
ਹਾਲ ਹੋ ਗਿਆ ਮੰਦੜਾ ਵੇ ਪੁੱਤਰਾ ਪੰਜ ਦਰਿਆਵਾਂ ਦਾ, ਵੇ ਸਾਰਾ ਪਾਣੀ ਹੋ ਗਿਆ ਗੰਦਲਾ, ਹੱਡਾਂ ਵਿੱਚ ਕੈਂਸਰ ਆ ਰਚਿਆ। ਕਹਿੰਦੀ ਥੋੜੇ ਸਮੇਂ ਦੇ ਵਿੱਚ ਵਿੱਚ ਰੰਗਲਾ ਬਾਹਲਾ ਬਦਲ ਗਿਆ ਵੇ, ਹੁਣ ਤੈਨੂੰ ਪਹਿਲੇ ਵਰਗਾ ਲੱਭਣਾ ਨਹੀਂ ਉਹ ਪੰਜਾਬ ਮੇਰੇ ਬੱਚਿਆ। ਅਖੀਰ ਸਟੈਂਜਾ। ਨਾ ਪਰਤੇ ਵਤਨ ਪੰਜਾਬ ਚੋਂ ਤੁਰ ਪਰਦੇਸ ਗਏ, ਧੜਾ ਧੜ ਪੰਜਾਬੀ ਪੁੱਤ ਜ਼ਮੀਨਾਂ ਵੇਚ ਰਹੇ। ਜਾਂ ਕਹਿ ਦੋ ਸਿੰਘ ਭੁਪਿੰਦਰ ਨੂੰ ਕੋਈ ਗੀਤ ਬਣਾ ਜਾਵੇ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਖਿਓਰਾ, ਆਦਾਬ। ਤੇ ਇੱਕ ਨਵੀਂ ਸਵੇਰ ਦੇ ਵਿੱਚ ਆਪ ਜੀ ਦਾ ਸਵਾਗਤ ਆ ਨਵੀਂ ਵੀਡੀਓ ਦੇ ਵਿੱਚ ਹੀ। ਤੇ ਸਮਾਨ ਵਗੈਰਾ ਆਪਾਂ ਸਾਰਾ ਸੈੱਟ ਕਰ ਲਿਆ ਆ। ਇਸ ਟਾਈਮ ਟਾਈਮ ਹੋ ਗਿਆ ਸਵੇਰ ਦੇ ਸਾਢੇ ਸੱਤ ਵੱਜ ਗਏ ਆ। ਆਪਾਂ ਰੁਕੇ ਹੋਏ ਆ ਇੱਥੇ, ਫ੍ਰੀ ਕੈਂਪਿੰਗ ਹੁੰਦੀ ਆ ਕੌਂਸਲ ਵੱਲੋਂ। ਸਾਰੇ ਜਿੰਨੇ ਵੀ ਕਾਰਵੈਂਸ ਵਗੈਰਾ ਹੈਗੀਆਂ, ਸਾਰੀਆਂ ਇੱਥੇ ਹੀ ਆ ਕੇ ਲੱਗਦੀਆਂ ਆ। ਤੇ ਇਹ ਹੈ ਜਿਹੜੀ ਇਹ ਪਾਰਕਿੰਗ ਦਾ ਨਾਮ ਹੈਗਾ ਆ, ਤੇ ਜਿਹੜਾ ਸਕਰੀਨ ਦੇ ਉੱਪਰ ਚੱਲਦਾ ਪਿਆ, ਇਹਦਾ ਪਾਰਕਿੰਗ ਦਾ ਨਾਮ ਆ ਰੋਰੋਟਾਂਗਾ ਕਰਕੇ ਆ। ਪਾਰਕਿੰਗ ਜਿਹੜਾ ਵਾਲਾ ਪਾਰਕ ਆ, ਜਿਹੜਾ ਲੇਕ ਸਾਈਡ ਆ, ਰੋਟੋ ਰੋਟੋ ਮਾਨੂ ਕਰਕੇ ਇਹਦਾ ਨਾਮ ਆ ਪਾਰਕ ਦਾ। ਤੇ ਇੱਥੇ ਫ੍ਰੀ ਕਾਰਵੈਨ ਵਗੈਰਾ ਖੜੀਆਂ ਕਰ ਸਕਦੇ ਲੋਕ, ਤਾਂ ਘਰਾਂ ਦੇ ਘਰੇ ਬਣਾਈ ਬੈਠੇ ਆ ਇੱਥੇ ਗੱਡੀਆਂ ਦੇ ਉੱਪਰ, ਪੂਰਾ ਘਰ ਸੈੱਟ ਕੀਤਾ ਹੋਇਆ ਇੱਕ ਇੱਕ ਬੈੱਡਰੂਮ ਦਾ। ਤੇ ਇੱਥੇ ਦੇ ਆ ਕੁਛ, ਇੱਥੇ ਸ਼ਾਵਰ ਨਹੀਂ ਹੈਗਾ, ਇੱਥੇ ਟਾਇਲਟ ਵਗੈਰਾ ਤਾਂ ਹੈਗੀ ਆ। ਬਾਕੀ ਸਾਡੇ ਸਰਦਾਰ ਹੁਣੀ ਆ ਗਏ ਉਧਰੋਂ ਪਰਲੇ ਪਾਸਿਓਂ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ। ਤੇ ਇੱਕ ਚੀਜ਼ ਦੇਖੀ ਆ ਮੈਂ, ਜਿੰਨਾ ਵੀ ਆਪਾਂ ਠੰਡੇ ਪਾਣੀ ਨਾਲ ਨਹਾਉਂਦੇ ਆ ਨਾ, ਉਨੀ ਆਪਾਂ ਨੂੰ ਠੰਡ ਨਹੀਂ ਲੱਗਦੀ ਹੈਗੀ। ਮੈਂ ਜਿੰਨੀ ਵਾਰ ਵੀ ਹੁਣ ਇੱਥੇ ਨਹਾਤਾ ਆ, ਮੈਂ ਸਾਰੇ ਠੰਡੇ ਪਾਣੀ ਦੇ ਨਾਲ ਹੀ ਨਹਾਤਾ ਆ। ਈਵਨ ਕਿ ਮੈਂ ਕੋਲਡ ਜਿਹੜਾ ਸਪਾ ਆ, ਕੋਲਡ ਸਪਾ ਵੀ ਲਿਆ ਆ, ਤੇ ਉਹਦੇ ਨਾਲ ਕੀ ਹੁੰਦਾ ਆ, ਠੰਡ ਹੀ ਨਹੀਂ ਲੱਗਦੀ ਹੈਗੀ ਸਰੀਰ ਨੂੰ। ਕਾਫੀ ਜ਼ਿਆਦਾ ਫਰਕ ਆ। ਗਰਮ ਪਾਣੀ ਨਾਲ ਨਹਾਉਂਦੇ ਆ ਨਾ, ਉਹਦੇ ਨਾਲ ਫਿਰ ਜ਼ਿਆਦਾ ਠੰਡ ਲੱਗਦੀ ਆ। ਇਹ ਨਾ ਕਰਕੇ ਦੇਖੋ, ਪ੍ਰੈਕਟੀਕਲ ਕਰਕੇ ਦੇਖਿਓ ਇਹਨੂੰ, ਫਿਰ ਮੈਨੂੰ ਲੱਗਦਾ ਮੇ ਵੀ ਪਤਾ ਲੱਗ ਸਕਦਾ ਵੀ ਇਹਨੂੰ। ਤੇ ਬਾਕੀ ਮੈਂ ਬੁਰਸ਼ ਕਰ ਲਵਾਂ, ਇਹ ਬੁਰਸ਼ ਚੱਕ ਲਈਏ ਵੀ ਚਾਹ ਪਾਣੀ ਰੱਖਦੇ ਆ। ਬੁਰਸ਼ ਕਰਨੇ ਨੂੰ ਉੱਥੇ ਮੈਨੂੰ ਥੋੜਾ ਜਿਹਾ ਨਾ ਸਾਫ਼ ਜਿਹਾ ਨਹੀਂ ਲੱਗਦਾ ਹੈਗਾ ਕੰਮ। ਤੇ ਕੋਈ ਨਹੀਂ, ਦੇਖਦੇ ਜਾ ਕੇ ਫਿਰ ਇੱਕ ਵਾਰ। ਮੀਂਹ ਆ ਗਿਆ ਹੈ ਉੱਪਰੋਂ, ਬੱਦਲ ਪੂਰਾ ਘਿਰਿਆ ਪਿਆ ਆ।
ਆਪੋ ਆਪਣੀ ਕੀ ਨੇੜੇ ਕੀ ਦੂਰੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ।
ਆਹੋ, ਤੇਜ਼ ਬਹੁਤ ਚੱਲਦਾ ਤੂੰ। ਲੈ। ਰੁਕ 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 ਰੁਕ। ਪੇਪਰ ਦਿਖਾਲ, ਪੇਪਰ ਦਿਖਾਲ।
ਚਾਬੀ ਕੱਢ ਲੈਂਦੇ ਆ।
ਇੰਡੀਆ ਚਾਬੀ ਕੱਢ ਦੇ ਫਟਾਫਟ ਮੋਟਰਸਾਈਕਲ ਦੀ।
ਹਾਂ, ਆਪਾਂ ਕੇ ਭੱਜ ਜਾਣਾ।
ਹਾਂ, ਆਇਆ ਆਇਆ, ਗੇੜਾ ਮਾਰਿਆ।
ਲੇਕ ਤੋਂ ਆਪਾਂ ਚੱਲ ਪਏ ਆ ਤੇ ਇੱਥੇ ਇੱਕ ਨਾ ਟੌਪ ਆ ਥੋੜਾ ਜਿਹਾ, ਇਹਨਾਂ ਨੇ ਇੱਕ ਨਾ ਗੇਟ ਜਿਹਾ ਬਣਾਇਆ ਹੋਇਆ, ਉੱਥੇ ਚੱਲੇ ਆ ਤੇ ਉੱਥੇ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈਗਾ ਆ। ਇੱਧਰ ਵੀ ਮੈਨੂੰ ਲੱਗਦਾ ਲੱਗਦੀਆਂ ਗੱਡੀਆਂ ਗੁੱਡੀਆਂ ਨਾ ਆਹ ਵਾਲੇ ਸਾਈਡ ਤੇ। ਆਹ ਲੇਕ ਦਾ ਇੱਧਰਲੇ ਪਾਸੇ ਆਹ ਲੇਕ ਆਂਦੀ ਆ ਤੇ ਕਾਰ ਵੈਨ ਵਗੈਰਾ ਉੱਥੇ ਖੜੀਆਂ ਹੋਈਆਂ ਸੀਗੀਆਂ। ਇੱਥੇ ਨਾਰਮਲ ਜਿਹੜੀ ਗੱਡੀਆਂ ਦੀ ਪਾਰਕ ਵਗੈਰਾ ਕਰਦੇ ਆ। ਸਾਡੇ ਸ਼ਾਂਡੀ ਅੰਕਲ ਜੀ ਹੈਗੇ ਆ ਮੋਹਰੇ ਇੱਥੇ। ਆਹ ਹੁੰਦਾ ਸਫ਼ਰ ਅੰਕਲ ਦਾ। ਅਸੀਂ ਗੱਡੀਆਂ 'ਚ ਹੁੰਦੇ ਆ ਤੇ ਅੰਕਲ ਸਾਈਕਲ ਤੇ ਹੁੰਦਾ। ਆਪਾਂ ਇਹਨੂੰ ਸਿਕਿਉਰਿਟੀ 'ਚ ਲੈ ਕੇ ਜਾਂਦੇ ਹੋਏ ਅੰਕਲ ਨੂੰ,
ਆਹ ਸੀਐਮ ਆ।
ਹੈਨਾ? ਸੀਐਮ ਸਾਈਕਲ ਤੇ ਲਾਇਆ ਵਾ ਤੇ ਮੋਹਰੇ ਵੀ ਸਿਕਿਉਰਿਟੀ ਗੱਡੀ, ਪਿੱਛੇ ਵੀ ਸਿਕਿਉਰਿਟੀ ਦੀ ਗੱਡੀ।
ਹਾਂ, ਜਾਂ ਟੋੜਾ ਕਹਿੰਦੇ ਨੇ, ਟੋੜਾ ਆ। ਹੂੰ।
ਓਏ ਹੋਏ ਹੋਏ, ਸਿਰਾ ਹੀ ਆ।
ਟੋੜਾ ਸਾਹਿਬ ਜਾ ਰਹੇ ਮਿਡਲ ਚ।
ਟੋੜਾ ਸਾਹਿਬ ਜਾ ਰਹੇ ਆ। ਟੋਰਾ ਸਾਹਿਬ ਕਿ ਟੋਡਾ ਸਾਹਿਬ?
ਟੋੜਾ, ਟੋੜਾ।
ਟੋੜਾ ਸਾਹਿਬ। ਆਹ ਵਾਲੀ ਚੀਜ਼ ਦੇਖਣ ਆਏ ਜਿੱਥੇ ਆਪਾਂ ਗੱਡੀ ਪਾਰਕ ਕੀਤੀ ਸੀ ਨਾ, ਉੱਥੋਂ ਮੈਨੂੰ ਲੱਗਦਾ ਦੋ ਕੁ ਮਿੰਟ ਦੀ ਡਰਾਈਵ ਤੇ ਹੀ ਆ ਵਾਲਾ ਵਿਊ। ਇੱਥੇ ਬ੍ਰਿਜ ਜਿਹਾ ਬਣਾਇਆ ਹੋਇਆ ਇੱਥੇ। ਤੇ ਜਿਹੜੀ ਇੱਥੇ ਦੀ ਮਾਊਂਟ ਕੁੱਕ ਕਿਹੜੀ ਆ, ਇਹ ਮਾਊਂਟ ਤਾਰਾਨਾਕੀ ਜਿਹੜੀ ਇੱਥੇ ਦੀ ਇਹ ਹਿੱਲ ਆ, ਜਿਹੜੀ ਪਹਾੜੀ ਆ, ਉਹ ਇੱਥੋਂ ਦਿਖਦਾ ਆ। ਬਟ ਹੁਣ ਬੱਦਲ ਜਿਹਾ ਹੈ ਕਹਿੰਦੇ ਕਿ ਇਸ ਕਰਕੇ ਮੈਨੂੰ ਲੱਗਦਾ ਕਿ ਦਿਖੂਗਾ ਨਹੀਂ, ਕਿਉਂਕਿ ਆਲੇ ਦੁਆਲੇ ਸਾਰੇ ਬੱਦਲ ਆ। ਇੱਥੇ ਨਾਰਮਲੀ ਜਿੰਨੀ ਵਾਰ ਆਇਆ ਨਾ, ਮੈਨੂੰ ਲੱਗਦਾ ਤਿੰਨ ਕੁ ਵਾਰ ਆ ਗਿਆ ਮੈਂ। ਸੋ ਇੱਥੇ ਬੱਦਲ ਹੁੰਦੇ ਹੀ ਆ ਵਾਲੀ ਜਗ੍ਹਾ ਤੇ।
ਉਹ ਬਾਈ ਜਿਹੜਾ ਜਾਂਦਾ ਪਿਆ ਨਾ, ਮੈਂ ਕਿਹਾ ਕਿਉਰਾ, ਮੈਨੂੰ ਮੋਰੇ ਕਹਿੰਦਾ ਸਤਿ ਸ੍ਰੀ ਅਕਾਲ। ਮੈਂ ਉਹਦੇ ਉਹਦੇ ਕਲਚਰ ਦੀ ਰਿਸਪੈਕਟ ਕੀਤੀ, ਉਹਨੇ ਮੇਰੇ ਕਲਚਰ। ਓਏ ਹੋਏ, ਇੱਥੇ ਪੰਛੀ, ਓਏ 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 ਹੋਏ ਹੋਏ ਹੋਏ, ਓ ਮਾਈ ਗੋਡ, ਇਹ ਤਾਂ ਅੱਤੇ ਹੋਈ ਪਈ ਐ ਇੱਥੇ ਤਾਂ। ਇੱਧਰ ਤਾਂ ਚੱਕ ਕੁੰਡੀਆਂ ਤੇ ਕੁੰਡੀਆਂ ਪਈਆਂ ਪਈਆਂ, ਉੱਥੇ ਦੇਖੋ ਕਿੱਦਾਂ ਚੱਕ ਚੱਕ ਖਾਂਦੀ ਜਾਂਦੇ ਆ।
ਇਹ ਤਾਂ ਕੋਲੋਂ ਆਉਂਦੀਆਂ, ਤੁਸੀਂ ਪਹਿਲੇ ਭੱਜਦੀਆਂ, ਇਹ ਤਾਂ ਕੋਲੋਂ ਆਉਂਦੀਆਂ ਪਈਆਂ। ਅੱਗੇ ਬ੍ਰੈਡ ਕੱਢ ਦੋ, ਦੋ ਕਿਰਾਂ ਦੇ ਦਈਏ। ਪੈਂਦੀਆਂ ਪੈਂਦੀਆਂ ਇਹ। ਓ ਵਾਹ ਓਏ, ਆਹ ਦੇਖੋ ਬੀਚਾਂ ਦੇ ਕੰਢੇ ਜਿਹੜੇ ਬੰਦੇ ਸੈਰ ਕਰਨੀ ਆ। Balance balance.
ਯੂਰਾਨੀ ਕਰਕੇ ਇੱਕ ਕਸਬਾ ਆ ਜਾਂਦਾ ਵਾਲਾ। ਇਹ ਆਪਾਂ ਜਾਂਦੇ ਪਏ ਆ ਮੋਟਰਵੇ ਨੰਬਰ ਤਿੰਨ ਤੋਂ ਪਲਮਸਟਨ ਨਾਰਥ ਤੇ ਹੈਮਿਲਟਨ ਦੇ ਵਿੱਚ। ਰਾਜ ਕਿਹਨੂੰ ਨਹੀਂ ਪਸੰਦ? ਸਾਰਿਆਂ ਨੂੰ ਪਸੰਦ ਆ ਰਾਜ।
ਹਾਂ।
ਹੈ।
ਬਿਲਕੁਲ। ਆ ਬਾਬਾ, ਬਾਬਾ, ਕਿਹੜੀ ਉਮਰ ਚ ਤੂੰ ਕਿੱਥੇ ਖੜ ਗਿਆ ਏ?
ਵਧੀਆ, ਮੈਂ ਤੀਹ ਚਾਲੀ ਡਾਲਰ ਰੁਪਏ ਮਿਲਦੀ ਹੋਣੀ ਉਹਨੂੰ ਕੱਢਦੇ ਤੇ ਐਦਾਂ ਦੇ ਨੇਚਰ 'ਚ।
ਆਹੋ ਆਹੋ
ਝੰਡੇ ਲੱਗੇ ਹੋਏ।
ਕਰਾਂਗੇ ਕੁਛ ਨਾ ਕੁਛ ਸ਼ੀਰਾ।
ਇਹ ਕੋਈ ਮੋਰੀਆਂ ਮਾਰੀਆਂ ਦਾ ਮੈਨੂੰ ਲੱਗਦਾ ਫਾਰਮ ਨਾ।
ਹਾਂ, ਮੋਰੀਆਂ ਦਾ ਇੱਥੇ ਆ ਕੇ ਝੰਡੇ ਲਾਏ।
ਸੇਵ ਮਾਂਗਾ ਪੋਆ ਵੈਲੀ। ਅੱਛਾ, ਮਾਂਗਾ ਪੋਆ ਵੈਲੀ ਹੈ ਵਾਲਾ।
ਹਾਂ। ਹੂੰ।
ਮਾਂਗਾ ਪਈ ਫੀ ਫੀ ਖੀਰੀ ਖੀ ਕਿੱਦਾਂ ਬੈਠੇ ਆ ਮੈਨੇਜਰ ਸਾਹਿਬ। ਨਿਊ ਪਲੇਮਾਊਥ ਤੋਂ ਚੱਲ ਕੇ ਆਪਾਂ ਅਹ, ਲਗਭਗ ਸੱਤਰ ਕਿਲੋਮੀਟਰ ਸੱਤਰ ਕਿਲੋਮੀਟਰ ਦਾ ਆਪਾਂ ਆ ਗਏ ਹਾਂ ਅੱਗੇ। ਤੇ ਇੱਥੇ ਇੱਕ ਨਾ ਲੋਕੇਸ਼ਨ ਪੈਂਦੀ ਆ three sister. Three sister location ਦੇ ਵਿੱਚ ਅਹ, ਆਪਾਂ ਉੱਥੇ ਜਾਂਦੇ ਪਏ ਆ। ਉਹ ਗੱਲ ਅਹ, ਅਗਲੇ ਪਾਸੇ ਆ, ਉੱਥੇ ਗਾਹਾਂ ਪਾਸੇ। ਤੇ ਇੱਥੇ ਨਾ ਇੱਕ ਇਹਨਾਂ ਨੇ ਆ ਕਨਸੈਪਟ ਬਣਾਇਆ ਹੋਇਆ, ਇੱਥੇ ਜੁੱਤੀਆਂ ਵਗੈਰਾ ਪਈਆਂ ਆ, ਚੱਪਲਾਂ ਵਗੈਰਾ ਪਈਆਂ ਆ। ਇਹ ਤੁਹਾਨੂੰ ਕੋਲੋਂ ਜਾ ਕੇ ਦਿਖਾਣਾ ਹੈ ਕਿ ਕੀ ਹੈਗਾ ਇਹਦਾ ਕੁਝ ਹਿਸਾਬ ਕਿਤਾਬ ਜਿਹਾ। ਆਹ ਲਾਈਆਂ ਹੋਈਆਂ ਇੱਥੇ ਅਲੱਗ-ਅਲੱਗ। ਇਹ ਲੋਕ ਨਾ ਕਾਫੀ ਜ਼ਿਆਦਾ ਇਹ ਦੇਖਣ ਆਉਂਦੇ ਇਹ ਵਾਲੀ ਜਗ੍ਹਾ ਤੇ। ਚਾਹ ਮੈਨੂੰ ਲੱਗਦਾ ਘਰ ਵਾਲੇ ਵਗੈਰਾ ਨੇ ਨਾ ਇੱਥੇ ਜੁੱਤੀਆਂ ਵਗੈਰਾ ਟੰਗ ਕੇ ਇੱਕ ਤਰ੍ਹਾਂ ਦੀ ਕੁਝ ਬਣਾਇਆ ਹੋਇਆ ਇਹਨਾਂ ਨੇ, ਯੂਨਿਕ ਜਿਹਾ ਬਣਾਇਆ ਹੋਇਆ ਕੁਝ। ਅਟਰੈਕਸ਼ ਅਟਰੈਕਟ ਕਰਦੇ ਪਏ ਆ ਬੰਦੇ ਜਿਹੜੇ ਇੱਥੇ ਲੰਘਦੇ ਪਏ ਆ, ਉਹਦੀ ਅਟਰੈਕਸ਼ਨ ਬਣਾਈ ਹੋਈ ਆ। ਜੁੱਤੀਆਂ ਦੇ ਲੋਕ ਫੋਟੋਆਂ ਵਗੈਰਾ ਕਰਾਓਗੇ ਇੱਥੇ, ਮੈਨੂੰ ਲੱਗਦਾ ਰੁਕਦੇ ਪਏ ਆ। ਮੈਂ ਕਹਿੰਦਾ ਇਹਨਾਂ ਨੂੰ ਫੋਟੋ ਕਰ ਦੇਣ। ਉੱਥੇ ਕਰਾਈ ਆਪਾਂ ਫੋਟੋ, ਮੈਨੂੰ ਲੱਗਦਾ ਗੱਭੇ ਮੈਂ ਰੁਕ ਗਿਆ ਸੀਗਾ। ਥ੍ਰੀ ਸਿਸਟਰ ਇਹ ਵਾਲੀ ਨਾ ਆਸਟ੍ਰੇਲੀਆ ਦੇ ਵਿੱਚ ਵੀ ਹੈਗੀ ਆ। ਸਿਡਨੀ ਤੋਂ ਜ਼ਿਆਦਾ ਆਪਾਂ ਬੂ ਬੂ ਬਰਥ ਕਰਕੇ ਆ ਜਗ੍ਹਾ, ਜਿੱਧਰ ਗੱਡੀਆਂ ਦੀਆਂ ਦੌੜਾਂ ਵਗੈਰਾ ਲੱਗਦੀਆਂ, ਉਹ ਵਾਲੇ ਸਾਈਡ ਤੇ ਜਾਂਦਿਆਂ ਨੂੰ ਆ। ਉੱਥੇ ਵੀ ਥ੍ਰੀ ਸਿਸਟਰ ਇੱਕ ਹੈ, ਕਾਫੀ ਜ਼ਿਆਦਾ ਪਪੂਲਰ ਆ ਉਹ ਵਾਲੀ ਪਲੇਸ। ਉਸੇ ਤਰ੍ਹਾਂ ਨਿਊਜ਼ੀਲੈਂਡ ਦੇ ਵਿੱਚ ਆਹ ਵਾਲੀ ਜਗ੍ਹਾ ਪਪੂਲਰ ਹੈਗੀ ਆ। ਆਹ ਵਾਲਾ ਰਸਤਾ ਜਾਂਦਾ ਹੈ ਗਾਹਾਂ ਨੂੰ। ਤੇ ਵੈਸੇ ਪਾਣੀ ਕਹਿੰਦੇ ਕਿ ਚੜਿਆ ਹੋਇਆ ਉੱਪਰ, ਜਿਹੜੇ ਪੱਥਰ ਉਹ ਡੁੱਬੇ ਹੋਏ ਆ। ਫਿਰ ਵੀ ਆਪਾਂ ਇੱਕ ਵਾਰ ਉੱਥੇ ਜਾ ਕੇ ਝਾਕਾ ਲੈ ਕੇ ਆਉਂਦੇ ਆ।
ਹਵਾ ਕਾਫੀ ਜ਼ਿਆਦਾ ਤੇਜ਼ ਚੱਲਦੀ ਪਈ ਆ। ਜਿਹੜੀ ਮੇਨ ਲੋਕੇਸ਼ਨ ਆ, ਉਹ ਆਪਾਂ ਇੱਥੇ ਆਏ ਆ, three sister heritage trail trails, ਇੱਕ, ਦੋ, ਤਿੰਨ, ਚਾਰ। ਇਹ ਹਵਾ ਦੇ ਹਿਸਾਬ ਨਾਲ ਇੱਥੇ ਕਿਉਂਕਿ ਹਵਾ ਚੱਲਦੀ ਰਹਿੰਦੀ ਆ, ਮੌਸਮ ਦੇ ਹਿਸਾਬ ਦੇ ਨਾਲ ਇਹ ਵਾਲੀਆਂ ਨਾ ਟੁੱਟ ਜਾਂਦੀਆਂ ਆ ਹੌਲੀ ਹੌਲੀ, ਕਿਉਂਕਿ ਜਿਹੜੀਆਂ ਇਹ ਆ ਨਾ, ਇਹ ਜਿਹੜਾ ਪੱਥਰ ਗ੍ਰਨੇਟ ਪੱਥਰ ਉਹਦੀਆਂ ਨਹੀਂ, ਉਹਦੀ ਉਹ ਨਹੀਂ ਹੈਗਾ ਇਹ ਵਾਲਾ, ਤੇ ਇਹਦਾ ਜਿਹੜਾ ਮਟੀਰੀਅਲ ਆ ਡਿਫਰੈਂਟ ਆ, ਤੇ ਉਹ ਟੁੱਟ ਜਾਂਦੀਆਂ ਆ ਤੇ ਪਰ ਹੋਰ ਨਾਲ ਦੇ ਨਾਲ ਕ੍ਰੀਏਟ ਹੋ ਜਾਂਦੀਆਂ। ਇੱਧਰੋਂ ਵਿਊ ਆਉਂਦਾ ਨਹੀਂ ਪਿਆ ਹੈਗਾ, ਜਦ ਮੈਨੂੰ ਲੱਗਦਾ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਆ। ਪਰ ਮੈਂ ਉਹ ਪਰਲੇ ਪਾਸੇ ਜਾ ਕੇ ਨਾ ਇੱਕ ਵਾਰ ਉਧਰੋਂ ਕੈਮਰਾ ਮਾਰਦਾ ਜੇ ਉੱਥੇ ਹੈਗੇ ਆ ਕੁਛ। ਲਾਸਟ ਟਾਈਮ ਜਦ ਮੈਂ ਆਇਆ ਸੀ ਨਾ ਇੱਥੇ, ਤਾਂ ਲਾਸਟ ਟਾਈਮ ਦਿਖਿਆ ਸੀਗਾ ਉਹ ਸਾਰਾ ਕੁਝ। ਇੱਥੇ ਹੈ ਨਹੀਂਗਾ ਇਸ ਟਾਈਮ, ਇੱਥੇ ਲੁਕਿਆ ਹੋਇਆ, ਪਾਣੀ ਦੇ ਵਿੱਚ ਲੁਕਿਆ ਹੋਈਆਂ ਜਿੱਦਾਂ। ਉਹ ਗਾਹਾਂ ਦਾ ਕੈਮਰਾ ਮਾਰ ਦਿੰਦੇ ਆ, ਹੈ ਨਹੀਂ ਨਜ਼ਰ ਨਹੀਂ ਆਉਂਦੀ। ਦੇਖੋ, ਇੱਥੇ ਸਟਾਪ ਹੈਗਾ ਆ, ਗਾਹਾਂ ਜਾ ਕੇ ਉੱਥੇ ਦੇਖਦਾ ਜੇ ਉੱਥੋਂ ਉਹ ਝਲਕਦਾ ਹੋ ਗਿਆ। ਮੀਂਹ ਆ ਗਿਆ ਤੇ ਗੱਡੀ 'ਚ ਬੈਠੀਏ ਤੇ ਚੱਲੀਏ ਹੁਣ। ਮੋਕੂ ਕਰਕੇ ਪਿੰਡ ਪੈਂਦਾ ਇੱਥੇ ਇੱਕ, ਪਿੱਛੇ ਆਪਾਂ ਪਿੰਡ ਛੱਡਿਆ ਮੋਕੂ। ਮੋਕੂ ਦੇ ਬਾਅਦ ਇਹ ਉੱਥੇ ਉਹਨੇ ਇੱਕ ਮਿਊਜ਼ੀਅਮ ਬਣਿਆ ਨਵਾਂ, ਉਹ ਉੱਥੇ ਵੀ ਤੁਸੀਂ ਜਾ ਸਕਦੇ ਆ। ਤੇ ਆ ਇੱਥੇ ਬੀਚ ਦੇ ਹੈਗੀ ਆ ਲੋਕੇਸ਼ਨ, ਇੱਥੇ ਤੁਸੀਂ ਆਪਣਾ ਵਿਜ਼ਿਟ ਕਰ ਸਕਦੇ ਆ। ਇੱਥੇ ਦਾ ਰੇਤਾ ਇਹ ਆ ਕਿ ਆਹ ਜਿਹੜੇ ਬੀਚ ਦਾ ਰੇਤਾ ਨਾ ਬਲੈਕ ਆ ਜ਼ਿਆਦਾ, ਬਹੁਤ ਜ਼ਿਆਦਾ ਬਲੈਕ ਆ ਆਹ ਵਾਲੇ ਬੀਚ ਦਾ ਰੇਤਾ। ਤੇ ਇਹਦਾ ਜਿਹੜਾ ਪਾਣੀ ਆ, ਪਾਣੀ ਵੀ ਉਹਦੇ ਵਿੱਚ ਕਾਫੀ ਜ਼ਿਆਦਾ ਗੰਧਲਾ ਜਿਹਾ ਪਾਣੀ ਆ ਆਹ ਵਾਲੇ ਬੀਚ ਦਾ। ਮੋਕੂ ਟੂਨਾ ਕਹਿੰਦੇ ਆ ਇੱਕ ਜਿਹੜਾ ਗ੍ਰੈਂਡਸਨ ਹੁੰਦਾ ਮੋਰੀ ਭਾਸ਼ਾ ਦੇ ਵਿੱਚ, ਮੋਕੂ ਟੂਨਾ ਕਹਿੰਦੇ ਆ ਉਹਨੂੰ, ਮੋਕੂ ਟੂਨਾ। ਤੇ ਐਦਾਂ ਦਾ ਸੀਗਾ ਵਾਲਾ ਮਾਹੌਲ। ਇੱਥੇ ਰੁਕੇ ਸੀਗੇ ਦੋ ਮਿੰਟ ਤੇ ਲੋ ਇਹਦਾ ਝਾਕਾ ਚੱਕੋ ਇੱਧਰੋਂ। ਰਸਤੇ 'ਚ ਇੱਕ ਨਾ ਪਿਓਈ ਪਿਓਈ ਸ਼ਹਿਰ ਆਉਂਦਾ ਆ, ਪਿਓਈ ਪਿਓਈ ਸ਼ਹਿਰ ਕਰਕੇ ਇੱਥੇ ਮਿਊਜ਼ੀਅਮ ਆ ਪੁਰਾਣਾ, ਜਿਹੜੇ ਆਪਣੇ ਖੇਤੀਬਾੜੀ ਦੇ ਸੰਦ ਹੁੰਦੇ ਆ ਇਹਨਾਂ ਦਾ ਹੈਗਾ ਆ। ਤੇ ਬਟ ਚੱਕਰ ਕੀ ਪੈ ਗਿਆ, ਇੱਥੇ ਹੈਗਾ ਬੰਦ ਇਹ। ਇਹ ਵਾਲਾ ਦੇਖਣਾ ਸੀਗਾ ਮੈਂ, ਪੁਰਾਣੀਆਂ ਚੀਜ਼ਾਂ ਜਿਹੜੀਆਂ ਪਿੰਡਾਂ ਦੇ ਵਿੱਚ ਪਹਿਲਾਂ ਯੂਜ਼ ਹੁੰਦੀਆਂ ਸੀ। ਅੰਦਰ ਕਾਫੀ ਪਿਆ, ਇਹਨਾਂ ਨੇ ਬੰਦ ਕੀਤਾ ਹੋਇਆ। ਇਹਦਾ ਟਾਈਮਿੰਗ ਵਗੈਰਾ ਜਾਂ ਪਤਾ ਨਹੀਂ ਕੀ ਇੱਥੇ ਹਿਸਾਬ ਕਿਤਾਬ ਆ। Museum opening keys available from Poi Poi Super Limited nine A M to four P M, return by five P M. Children must be accompanied at attendant. ਉਹ ਅੱਛਾ, ਇਹਦੀ ਚਾਬੀ ਲੈ ਸਕਦੇ ਆ ਤੁਸੀਂ ਇਹ ਜੇ ਮਿਊਜ਼ੀਅਮ ਦੇਖਣਾ ਆ। ਇੱਥੇ ਸ਼ਾਪ ਆ ਇੱਕ ਡੈਰੀ ਸ਼ਾਪ, ਉੱਥੇ ਇਹਦੀ ਚਾਬੀ ਪਈ ਆ। ਤੇ ਆ ਹੈਗਾ ਇਹ ਮਿਊਜ਼ੀਅਮ।
ਇੱਥੇ ਪਈ ਹੈ ਚਾਬੀ, ਮੇਬੀ ਫੀਸ ਵਗੈਰਾ ਜਾਂ ਕੁਛ ਲੈਣੇ। ਕਾਫੀ ਜ਼ਿਆਦਾ ਵੱਡਾ ਬਣਿਆ ਹੋਇਆ। ਇੱਥੇ ਸੰਦ ਵਗੈਰਾ ਕਾਫੀ ਪਏ ਆ ਵਾਲੇ ਮਿਊਜ਼ੀਅਮ ਦੇ ਵਿੱਚ। ਇੱਥੇ ਪਿਆ ਹੈ ਸਾਰਾ ਸਮਾਨ, ਹਲ ਵਗੈਰਾ ਪੁਰਾਣੇ ਜਿਹੜੇ ਯੂਜ਼ ਕੀਤੇ ਜਾਂਦੇ ਸੀ, ਬੋਲਦ। ਇਹ ਉਹ ਘੋੜਿਆਂ ਵਾਲੇ ਆ ਸੰਦ, ਉਹ ਘੋੜਾ ਮੂਹਰੇ ਲਾ ਕੇ। ਤੇ ਆਹ ਜਿਹੜਾ ਪਿੰਡ ਹੈਗਾ ਆ, ਕਾਫੀ ਕਿਸਾਨਾਂ ਲਈ ਮਸ਼ਹੂਰ ਆ ਇਹ, ਖੇਤੀਬਾੜੀ ਹੁੰਦੀ ਹੈ ਇੱਥੇ ਸਾਰੀ। ਇੱਧਰ ਤੁਹਾਨੂੰ ਮੈਂ ਬੰਦ ਤਾਂ ਹੁਣ ਮੈਂ ਚਾਬੀ ਲੈਣ ਗਿਆ ਤਾਂ ਦੂਜਾ ਹੋ ਜਾਣਾ। ਪੁਰਾਣੇ ਪੱਠੇ ਕੁਤਰਨ ਵਾਲੀ ਮਸ਼ੀਨਾਂ, ਸਾਰਾ ਸਮਾਨ ਪਿਆ ਹੈ ਇੱਧਰ। ਇੱਥੋਂ ਪਤਾ ਨਹੀਂ ਦਿਖੂਗਾ ਕਿ ਨਹੀਂ, ਆਪ ਨੂੰ ਦਿਖੂਗਾ, ਇੱਥੋਂ ਦੇਖੋ। ਤੇ ਆਹ ਵਾਲੀ ਉਹ ਵਾਲੀ ਸਾਹਮਣੇ ਪਈ ਹੈ ਜਿਹੜੀ ਗਰਮ ਚੀਜ਼ਾਂ ਕਰਕੇ ਨਾ ਲੋਹਾ ਕੁੱਟਦੇ ਹੁੰਦੇ ਸੀ, ਔਜ਼ਾਰ ਬਣਾਉਂਦੇ ਹੁੰਦੇ ਸੀਗੇ। ਦਨਖਾਣ ਦਾ ਸਮਾਨ ਸਾਰਾ ਪਿਆ ਆ। P O P museum, visit our historical collection, original blacksmith shop and cottage, old church full of memorial, old N Z bank container, earlier district photography display. ਉਹ ਉਹ ਦੁੱਧ ਦਾ ਟੈਂਕ ਉਹ ਪਏ ਆ, ਘੋੜਿਆਂ ਦੀਆਂ ਖੁਰੀਆਂ ਪਈਆਂ ਇੱਥੇ ਬੋਲਦਾਂ ਦੀਆਂ। ਆਹ ਵਾਲੇ ਸਾਈਡ ਤੇ ਇੰਜਣ ਪਿਆ ਆ। ਉਹ ਯਾਰ ਕਮਾਲ ਦੀ ਚੀਜ਼ ਆ ਵਾਲੀ, ਦੇਖੋ ਘੈਂਟ ਚੀਜ਼ ਆ। ਆਹ ਵਾਲੀ ਪਤਾ ਨਹੀਂ ਹੁਣ ਕਿਹੜੇ ਕਿਹੜੇ ਛੋਟੇ ਛੋਟੇ ਸੰਦ ਹੋਣਗੇ ਆਹ ਵਾਲੇ। ਆਹ ਤਾਂ ਮੈਨੂੰ ਜੈਕ ਲੱਗਦਾ ਪਿਆ ਆ। ਆਹ ਕੀ ਲਿਖਿਆ? L A K E Lake and Elliot Limited Britier. ਇੱਥੇ ਸਾਰੇ ਟਰੈਕਟਰ ਚੱਲਦੇ ਪਏ ਆ ਏਰੀਆ ਦੇ, ਸਾਰੀ ਖੇਤੀਬਾੜੀ ਦੇ ਮਿਊਜ਼ੀਅਮ ਪਿਆ। ਟਰੈਕਟਰ ਵੀ ਦੇਖ ਲਓ ਕਿੰਨੇ ਸਾਹਣ ਜਿਹੇ ਜਿਹੇ ਟਰੈਕਟਰ ਆ, ਕਮਾਲ ਹੋਈ ਪਈ ਯਾਰ। ਇਹਨੂੰ ਸਾਫ਼ ਕਰੀਏ ਪਹਿਲਾਂ। ਇੱਧਰਲੇ ਪਾਸੇ ਇੰਜਣ ਪਿਆ ਆ ਆਪਣਾ, ਜਿਹੜਾ ਪੁਰਾਣਾ ਇੰਜਣ ਹੁੰਦੇ ਉਹ ਪਏ ਆ। ਉਹ ਰੱਥ ਪਿਆ ਆ, ਰੱਥ ਉਧਰੋਂ ਬੰਦ ਕੀਤਾ ਹੋਇਆ। ਉਹ ਪਰਲੇ ਪਾਸੇ ਤੱਕ ਹੀ ਹੈਗੇ, ਉਧਰ ਜਾ ਕੇ ਦਿਖਾਣਾ ਮੈਂ ਤੁਹਾਨੂੰ ਪਰਲੇ ਪਾਸਿਓਂ। ਓਏ ਹੋਏ ਹੋਏ, ਆਹ ਤਾਂ ਸਿਰਾ ਚੀਜ਼ ਆ ਯਾਰ। ਇੱਧਰਲੇ ਪਾਸਿਓਂ ਅੰਦਰ ਜਾਲੇ ਜੂਲੇ ਸਾਰੇ ਲੱਗੇ ਪਏ ਆ। ਇੱਥੋਂ ਇੱਥੋਂ ਰੱਥ ਮੈਨੂੰ ਦੀਂਦਾ ਨਹੀਂ ਪਿਆ ਹੈਗਾ ਕਿ ਨਹੀਂ, ਦੇਖ ਕੇ ਦੱਸੋ। ਰੱਥ ਦੇਖਿਆ ਕਿਸੇ ਨੂੰ? ਜੇ ਰੱਥ ਦੇਖਿਆ ਤਾਂ ਦੱਸਿਓ ਕੀ ਹਿਸਾਬ ਕਿਤਾਬ ਆ। ਆਹ ਤਾਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੋਣੀ ਆ। ਇੱਧਰ ਦੀ ਆਪਾਂ ਜਾਂਦੇ ਆ। ਵੈਸੇ ਡੋਰ ਖੁੱਲਾ ਆ ਤੇ ਬੈਕ ਸਾਈਡ ਤੇ ਇੱਧਰ ਪਏ ਆ। ਕੁੱਤਾ ਕਾਤਾ ਨਾ ਆ ਜਾਵੇ। ਉਹ ਤੇਰੀ ਮਿੱਟੀ ਨਾਲ ਲੱਗਾ ਸੀਗਾ ਸਾਰਾ। ਉਹ ਪਰਲੇ ਪਾਸੇ ਆ ਉਧਰ, ਉਹ ਪਰਲੇ ਪਾਸੇ ਨਾ। ਓਹੋ ਹੋ, ਸਲਿੱਪ ਕਰ ਗਿਆ ਪੈਰ ਆ, ਝਟਕਾ ਵੱਜਿਆ ਉੱਥੋਂ। ਇੱਥੋਂ ਗਲੀ ਜਾਂਦੀ ਆ, ਉਹ ਗਲੀ 'ਚ ਜਾ ਕੇ ਦੇਖਦਾ ਜੇ ਉੱਧਰੋਂ ਹੈਗਾ ਰਸਤਾ ਤਾਂ ਪਿੱਛੋਂ ਜਾਣ ਨੂੰ, ਬਾਕੀ ਸ਼ੋਰ ਨਹੀਂ ਹੈਗਾ ਮੈਨੂੰ।
ਸਕੋਟਿੰਗ ਪਿਓ ਪਿਓ ਗੇਟ ਖੋਲ ਸਕਦੇ ਆ ਇਹਦਾ ਚਾਰ ਵਜੇ, ਨੌ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਖੋਲ ਸਕਦੇ ਆ। ਆਹ ਵਾਲਾ ਇੱਧਰ ਜਾਂਦਾ ਹੈ, ਬਟ ਪਤਾ ਨਹੀਂ ਕਿਸੇ ਪ੍ਰਾਈਵੇਟ ਪ੍ਰਾਪਰਟੀ ਨਾ ਹੋਵੇ ਇਹ ਵਾਲੀ ਜਿੱਦਾਂ। ਤੇ ਆਹ ਪੁਰਾਣੀ ਸ਼ਾਪ ਇੱਥੇ ਬਣੀ ਹੋਈ ਆ ਕੋਈ, ਇਹ ਵੀ ਬੰਦ ਪਈ ਆ ਇਸ ਟਾਈਮ। ਪਿਓਈ ਪਿਓਈ ਐਂਡ ਡਿਸਟ੍ਰਿਕਟ ਮਿਊਜ਼ੀਅਮ। ਜਿਹੜੀ ਲਾਰਡਸ ਆਫ ਰਿੰਗ ਦੇ ਵਿੱਚ ਜਿਹੜੀ ਫਿਲਮ ਬਣੀ ਸੀ ਨਾ ਲਾਰਡਸ ਆਫ ਰਿੰਗ, ਉਹਦੇ ਵਿੱਚ ਜਿਹੜਾ ਹੌਬਿਟ ਟੂਰ ਸੀਗਾ, ਉਹ ਵਾਲੇ ਮੇਰੇ ਪਿਛਲੇ ਬਲੌਗਾਂ ਦੇ ਵਿੱਚ ਪਿਆ, ਤੁਹਾਨੂੰ ਦੇਖਿਆ ਹੋਣਾ ਤੁਸੀਂ ਉਹਦੇ ਵਿੱਚ। ਉਹਦੇ ਵਿੱਚ ਫਿਲਮ ਦੇ ਵਿੱਚ ਨਾ ਆਹ ਵਾਲੇ ਪਹਾੜ ਯੂਜ਼ ਕੀਤੇ ਸੀਗੇ, ਜਿੱਦਾਂ ਆਹ ਜਿਹੜੇ ਪਹਾੜ ਯੂਜ਼ ਹੋਏ ਵਾ, ਇਹ ਲਾਈਮਸਟੋਨ ਰੌਕ ਕਹਿੰਦੇ ਇਹਨਾਂ ਨੂੰ। ਇਹ ਵਾਲੇ ਵੀ ਆਹ ਪਿਓਈ ਪਿਓਈ ਸ਼ਹਿਰ ਦੇ ਵਿੱਚ ਹੀ ਆ ਇਹ ਵਾਲੇ। ਤੇ ਬਾਕੀ ਆ ਜਿਹੜਾ ਮਿਊਜ਼ੀਅਮ ਸੀਗਾ ਇਹ ਬੰਦ ਸੀਗਾ ਉੱਥੇ, ਬਟ ਮੈਂ ਬਾਹਰੋਂ ਸ਼ੀਸ਼ਿਆਂ ਦੇ ਨਾਲ ਵੀਡੀਓ ਬਣਾ ਲਈ ਸੀਗੀ, ਸ਼ੀਸ਼ੇ ਤੋਂ ਕਵਰ ਕਰਕੇ। ਇਹ ਵੀ ਤੁਸੀਂ ਦੇਖ ਸਕਦੇ ਆ, ਉੱਥੇ ਇੱਕ ਨਾ ਕੋਰਨਰ ਦੇ ਉੱਪਰ ਡੈਰੀ ਸ਼ਾਪ ਆ, ਉੱਥੋਂ ਚਾਬੀ ਪਿਕ ਕਰਨੀ ਪੈਂਦੀ ਆ। ਚਾਬੀ ਪਿਕ ਕਰਕੇ ਤੁਸੀਂ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਚਾਬੀ ਗ੍ਰੈਬ ਕਰਕੇ ਬਾਅਦ ਬਾਅਦ 'ਚ ਚਾਬੀ ਡਰੋਪ ਕਰਨੀ ਪੈਂਦੀ ਆ। ਉਹ ਵੀ ਤੁਸੀਂ ਇੱਥੇ ਦੇਖ ਸਕਦੇ ਆ। ਇੱਦਾਂ ਦਾ ਸੀਗਾ ਟਾਊਨ ਜਿਹੜਾ ਆਪਾਂ ਪਿੱਛੇ ਛੱਡ ਕੇ ਆਏ ਪਿਓਈ ਪਿਓਈ। ਇਹ ਤੋਂ ਹੁਣ ਗਾਹਾਂ ਆਪਾਂ ਹੋਰ ਟਾਊਨ 'ਚ ਜਾਣਾ ਆ। ਆਪਾਂ ਇਸ ਟਾਈਮ ਖੜੇ ਹੈਗੇ ਆ ਪਿਓਈ ਪਿਓਈ, ਇੱਥੇ ਆਪਾਂ ਖੜੇ ਆ ਇਸ ਟਾਈਮ ਤੇ। ਥ੍ਰੀ ਮੋਹੋਈ, ਇੱਧਰ ਨੂੰ ਅਸੀਂ ਗਾਹਾਂ ਨੂੰ ਵੱਧ ਜਾਣਾ। ਵਾਈਮਾਟੋ ਕੇਵਸ, ਆਹ ਵਾਲੀ ਲੋਕੇਸ਼ਨ ਵੀ ਕਾਫੀ ਜ਼ਿਆਦਾ ਮਸ਼ਹੂਰ ਆ, ਵਾਈਮਾਟੋ ਕੇਵਸ, ਹਾਈਕਸ ਐਂਡ ਬੋਲਕਸ, ਇੱਥੇ ਕਾਫੀ ਜ਼ਿਆਦਾ ਮਸ਼ਹੂਰ ਆ ਆਹ ਵਾਲੀ ਚੀਜ਼ਾਂ। ਆਹ ਲਾਈਮ ਲਾਈਮ ਸਟੋਨ ਆ ਜਿਹੜੇ ਆ, ਜਗ੍ਹਾ ਦਾ ਨਾਮ ਆ। ਇਹ ਦੇਖਦਾ ਇੱਥੇ ਕਿੰਨਾ ਕੁ ਹੈਗਾ ਦੂਰ ਇੱਥੋਂ ਨਾ। One hour loop track home from the North Island Coco Coco. ਕਾਫੀ ਜ਼ਿਆਦਾ ਵੱਡੇ ਵੱਡੇ ਟਰੈਕ ਆ ਯਾਰ। ਵਧੀਆ ਅੰਕਲ, ਅੱਗੇ ਫਿਰ ਚਲੀਏ, ਚਲੋ।
ਕਾਫੀ ਅੱਗੇ ਦੇਖੀਏ।
ਹਾਂਜੀ ਹਾਂਜੀ।
ਨਾਲ ਹੀ ਚੱਲਦਾ।
ਬਲੈਕ ਲਵਰੀਅਨ ਬਲੈਕ ਆਹ ਵਾਲੇ ਇੱਥੇ ਹੁੰਦੇ ਨੇ, ਆਹ ਵਾਲੇ ਹੋਣੇ ਅੰਕਲ। ਆ ਵਾਈਕਾਟੋ ਕੇਵਸ ਦੇ ਵਿੱਚ ਆਏ ਆ ਆਪਾਂ ਤੇ ਇੱਥੇ ਦੇਖਣਾ ਸੀਗਾ ਕਿ ਆਪਾਂ ਕੀ ਕੁਛ ਕਰਾਉਂਦੇ ਆ। ਆਹ ਜਿਹੜੇ ਸਟਾਰ ਦੇਖਦੇ ਨੇ ਇੱਧਰਲੇ ਪਾਸੇ, ਇਹ ਆ ਪਾਣੀ ਦੇ ਵਿੱਚ ਲੈ ਕੇ ਜਾਂਦੇ ਆ ਜਿੱਦਾਂ, ਤੇ ਉੱਪਰ ਆ ਸਟਾਰ ਚਮਕਦੇ ਆ, ਤਾਰੇ ਜਿਹਨੂੰ ਕਹਿ ਲਓ। ਇਹ ਥੋੜਾ ਜਿਹਾ ਹਾਰਡ ਆ। ਆਹ ਦੇਖੋ ਚਮਕਦੇ ਪਏ ਅੰਦਰ ਸਟਾਰ। ਇਦਾਂ ਦਾ ਸੀਗਾ ਇੱਥੇ ਹਿਸਾਬ ਕਿਤਾਬ ਜਿਹਾ। ਤੇ ਅ, ਤਿੰਨ ਤਰ੍ਹਾਂ ਦੇ ਟਰੈਕ ਆ ਇੱਥੇ। ਇੱਕ ਅੱਸੀ ਡਾਲਰ ਦੀ ਫੀਸ ਹੈਗੀ ਆ ਇੱਕ, ਜੇ ਨਾਰਮਲ ਕਿਸੇ ਨੇ ਛੋਟਾ ਕਰਨਾ ਆ, ਬਟ ਉਹ 'ਚ ਤੁਰਨਾ ਵੀ ਪੈਣਾ ਉਹਦੇ ਲਈ ਘੱਟੋ ਘੱਟ ਵੀ। ਕਿੰਨਾ ਟਾਈਮ ਹੋ ਗਿਆ? ਇਹ ਦੋ ਦੋ ਤੋਂ ਢਾਈ ਘੰਟੇ ਦਾ ਟਰੈਕ ਹੋਣਾ ਇਹ। ਤੇ ਬਾਅਦ ਮੀਂਹ, ਮੌਸਮ ਵੀ ਖਰਾਬ ਆ ਤੇ ਆਪਾਂ ਨਹੀਂ ਫਿਰ ਕਰਨਾ ਹੈਗਾ। ਆਪਾਂ ਤਾਂ ਜਾਣਾ ਆ, ਆਪਾਂ ਦੇਖਣੇ ਆਏ ਸੀਗੇ ਸਿਰਫ ਇੱਥੇ ਕੀ ਹਿਸਾਬ ਕਿਤਾਬ ਹੈਗਾ ਇਹਨਾਂ ਦਾ। ਕਰਨੇ ਨੂੰ ਕਰ ਵੀ ਲੈਣਾ ਸੀਗਾ, ਬਟ ਚੱਕਰ ਇਹ ਪੈ ਗਿਆ, ਇਹ ਕਹਿੰਦੇ ਕਿ ਤੁਸੀਂ ਕੈਮਰਾ ਨਹੀਂ ਯੂਜ਼ ਕਰਦੇ। ਜੇ ਯੂਜ਼ ਕਰ ਸਕਦੇ, ਜੇ ਆਪਾਂ ਕੈਮਰਾ ਯੂਜ਼ ਕਰਨਾ ਹੈ ਨਾ, ਉਹਦੇ ਵਿੱਚ ਆਪਾਂ ਨੂੰ ਡਿਫਰੈਂਟ ਪਰਮਿਟ ਲੈਣਾ ਪੈਣਾ ਹੈ। ਡਿਫਰੈਂਟ ਪਰਮਿਟ ਲੈਣ ਨੂੰ ਪੈਸੇ ਲੱਗਦੇ ਆ ਡਬਲ। ਤੇ ਜਿਹੜਾ ਟੂਰ ਟਾਈਮ ਹੈਗਾ ਆ, ਉਹ ਆਹ ਟੂਰ ਟਾਈਮ ਇਹਨਾਂ ਦੇ, ਇੱਕ ਨੌ ਵਜੇ ਚੱਲਦਾ, ਇੱਕ ਸਾਢੇ ਦਸ, ਬਾਰਾਂ, ਡੇਢ ਤੇ ਤਿੰਨ। ਹੁਣ ਡੇਢ ਤੋਂ ਉੱਪਰ ਹੋ ਗਿਆ ਟਾਈਮ, ਤਿੰਨ ਵਜੇ ਦਾ ਟੂਰ ਜਾਣਾ ਆ। ਤਿੰਨ ਤੋਂ ਜਾਣਾ ਤਾਂ ਸਾਢੇ ਪੰਜ ਵਜੇ ਤੱਕ ਮੁੜ ਕੇ ਆਉਣਾ ਉਹ ਟੂਰ, ਸਾਢੇ ਪੰਜ ਛੇ, ਕਾਫੀ ਜ਼ਿਆਦਾ ਹਨੇਰਾ ਹੋ ਜਾਣਾ ਆ। ਇੱਕ ਜਿਹੜਾ ਆਹ ਵਾਲਾ ਟਰੈਕ ਹੈਗਾ ਆ, ਇਹਦੇ ਵਿੱਚ ਅਲਾਓ ਹੈਗਾ ਡੇਢ ਘੰਟੇ ਦਾ ਟਰੈਕ ਆ ਤੇ ਇਹਦੇ ਵਿੱਚ ਕੈਮਰਾ ਤੁਹਾਨੂੰ ਅਲਾਊਡ ਹੈਗਾ ਆ। ਆਹ ਪੰਜ ਘੰਟੇ ਇਹਦੇ ਲਈ ਚਾਹੀਦੇ ਆ ਵਾਲੇ ਟਰੈਕ ਲਈ, ਇਹਦੇ ਲਈ ਚਾਹੀਦੇ ਤਿੰਨ ਘੰਟੇ ਜਿਹੜੇ ਮੈਂ ਕਹਿੰਦਾ ਸੀ ਆਪ ਜੀ ਨੂੰ। ਇਸ ਤਰ੍ਹਾਂ ਦਾ ਹੈ ਟਰੈਕ। ਇਹਦੇ ਵਿੱਚ ਆਹ ਬਲੈਕ ਐਪਸ ਮਿਲਣਾ ਆ, ਬਲੈਕ ਲੈਬਰੀਐਂਟ ਮਿਲਣਾ ਆ, ਰੋਕੀ ਕੈਪਸ ਮਿਲਣਾ ਉਹਦੇ ਵਿੱਚ। ਤੇ ਉਹ ਡੇਢ ਘੰਟੇ ਦਾ ਆ, ਆਹ ਤਿੰਨ ਘੰਟੇ ਦਾ ਤੇ ਆਹ ਪੰਜ ਘੰਟੇ ਦਾ ਆ। ਕੈਮਰੇ ਅਲਾਊਡ ਨਹੀਂ ਹੈਗੇ, ਸਿਰਫ ਕੈਮਰਾ ਉਹਦੇ ਵਿੱਚ ਅਲਾਊਡ ਆ ਤੇ ਉਹਦੇ ਵਿੱਚ ਪੈਸੇ ਲੱਗਣੇ ਆ ਵਾਧੂ। ਤੇ ਪੈਸੇ ਮੈਂ ਤੁਹਾਨੂੰ ਵਾਧੂ ਦੱਸ ਦਿੰਦਾ ਆ ਕਿ ਇੱਕ ਸੌ ਪਹਿਲੇ ਵਾਲੇ ਟਰੈਕ ਤੇ ਇੱਕ ਸੌ ਪੈਂਹਠ ਡਾਲਰ ਲੱਗਣੇ ਆ। ਜੇ ਫੈਮਿਲੀ ਪਾਸ ਲੈਣਾ ਉਹਦਾ ਚਾਰ ਸੌ ਡਾਲਰ ਆ। ਜੇ ਟਵੀਨ ਕੰਬੋ ਲੈਣਾ ਆ, ਦੋ ਹਜ਼ਾਰ ਕੰਬੋ ਲੈਣਾ ਤਾਂ ਤਿੰਨ ਸੌ ਡਾਲਰ ਦੇ ਕਰੀਬ ਲੱਗਣਾ। ਜੇ ਸਿੰਗਲ ਪਰਸਨ ਲੈਣਾ ਆ ਤੇ ਨਾਰਮਲ ਅੱਸੀ ਡਾਲਰ ਦਾ ਆ ਟਿਕਟ, ਅੱਸੀ ਡਾਲਰ 'ਚ ਕੈਮਰਾ ਨਹੀਂ ਯੂਜ਼ ਕਰਦੇ ਕਰ ਸਕਦੇ ਅੱਸੀ ਡਾਲਰ ਦੇ ਵਿੱਚ। ਜੇ ਕੈਮਰਾ ਯੂਜ਼ ਕਰਨਾ ਤਾਂ ਤੁਸੀਂ ਉਹਦੇ ਵਿੱਚ ਦੋ ਸੌ ਡਾਲਰ ਤੁਹਾਨੂੰ ਪੇ ਕਰਨਾ ਪੈਣਾ ਆ। ਇਹ ਹਿਸਾਬ ਕਿਤਾਬ ਆ। ਮੀਂਹ ਲੱਗਿਆ ਹੋਇਆ ਇੱਥੇ ਤੇ ਚੱਲਦੇ ਆ ਇੱਧਰਲੇ ਪਾਸੇ ਤਾਂ ਹੁਣ। ਇਹ ਥੋੜ੍ਹਾ ਜਿਹਾ ਨਾ ਬੋਡੀ ਸਟਰੋਂਗ ਚਾਹੀਦੀ ਬੰਦੇ ਨੂੰ ਇਹ ਉੱਦਾਂ ਦੇ ਟਰੈਕ ਕਰਨੇ ਨੂੰ, ਆਮ ਔਖਾ ਹੋ ਜਾਂਦਾ।
ਬੋਲ ਬਾਬਾ।
ਇਹ ਮੇਨ ਜਿਹੜਾ ਅਸੀਂ ਜਾਂਦੇ ਸੀਗੇ ਨੰਬਰ ਤਿੰਨ ਤੇ ਨਾ, ਉੱਥੋਂ ਸਾਈਡ ਤੇ ਆ ਕੇ ਸੀ ਸੱਤ ਕਿਲੋਮੀਟਰ ਆਏ ਅਸੀਂ ਤੇ ਸੱਤ ਕਿਲੋਮੀਟਰ ਆਪਾਂ ਹੁਣ ਪਿੱਛੇ ਨੂੰ ਜਾਣਾ ਆ। ਦੇਖਣੇ ਆਏ ਸੀਗੇ ਕਿ ਕੀ ਹਿਸਾਬ ਦਾ, ਕਹਿੰਦੇ ਸੀਗੇ ਕਿ ਵਾਈ ਵਾਈਕਾਟੋ ਟੈਗ, ਵਾਈ ਵਾਈਕਾਟੋ ਕੇਵਸ, ਵਾਈਕਾਟੋ ਕੇਵਸ ਦਾ ਰੌਲਾ ਪੈਂਦਾ ਰਹਿੰਦਾ ਹੁੰਦਾ ਸੀ। ਮੈਂ ਕਿਹਾ ਦੇਖ ਆਨੇ ਕੀ ਚੱਕਰ ਹੈਗਾ। ਮੀਂਹ ਲੱਗ ਗਿਆ ਪੂਰਾ ਜੋਰਾਂ ਤੇ,
ਯਾ ਵੀ।
ਚੱਲੀਏ ਹੁਣ। ਆਹ ਸਾਡਾ ਹੈਗਾ ਲਾਸਟ ਬੱਸ ਸਟਾਪ ਪਕੀਨੋ ਵਾਲਾ, ਲਾਸਟ ਬੱਸ ਸਟਾਪ ਨਹੀਂ, ਲਾਸਟ ਸਾਡਾ ਸਟਾਪ ਆ ਜਿਹੜਾ। ਇੱਥੇ ਅਸੀਂ ਅੰਕਲ ਕਹਿੰਦੇ ਆਈਸਕ੍ਰੀਮ ਖਾਣੀ ਆ, ਅੰਕਲ ਨੂੰ ਆਈਸਕ੍ਰੀਮ ਖਾਣੀ ਆ ਤੇ ਉਸ ਤੋਂ ਬਾਅਦ ਆਪਾਂ ਹੁਣ ਚਾਲੇ ਪਾ ਲੈਣੇ ਆ ਘਰਾਂ ਵੱਲ ਨੂੰ, ਇੱਕ ਨੰਬਰ ਫੜ ਕੇ।
ਹੂੰ।
ਆਹ ਵਾਲੀ ਆਈਸਕ੍ਰੀਮ ਸਾਡੀ। ਆਹ ਵਾਲਾ ਜਿਹੜਾ ਟਾਊਨ ਖੜਾ ਹੈ ਪਕੀਨੋ ਟਾਊਨ ਹੈਗਾ ਇਹ, Pokeno, P O K E N O, Pokeno ice cream. ਇਹ ਵਾਲਾ ਟਾਊਨ ਹੈਗਾ ਆ ਆਈਸਕ੍ਰੀਮ ਲਈ ਮਸ਼ਹੂਰ। ਇੱਥੇ ਤੁਹਾਨੂੰ ਆਈਸਕ੍ਰੀਮਾਂ ਬਹੁਤ ਤਰ੍ਹਾਂ ਵੈਰਾਈਟੀ ਮਿਲ ਜੂਗੀਆਂ, ਦੋ, ਚਾਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਪੰਜਾਹ ਤਰ੍ਹਾਂ ਦੀ ਵੈਰਾਈਟੀਜ਼ ਹੈਗੀ ਇਹਨਾਂ ਕੋਲ ਆਈਸਕ੍ਰੀਮ ਦੀ।
ਆ ਹੈਗਾ ਪ੍ਰਾਈਸ ਇਹਨਾਂ ਦਾ, ਤਿੰਨ ਡਾਲਰ ਦੀ ਤੇ ਦੋ ਸਕੂਪ ਲੈਣੇ ਦਾ ਪੰਜ ਡਾਲਰ ਦੇ। ਆਈਸਕ੍ਰੀਮ ਲਈ ਮਸ਼ਹੂਰ ਆ ਵਾਲਾ ਟਾਊਨ। Thank you. ਇੱਧਰਲੇ ਪਾਸੇ ਹੈਗਾ ਇੱਥੇ ਦਾ ਸੁਪਰ ਮਾਰਕੀਟ ਤੇ ਆ ਲੋਕਲ ਇੱਥੇ ਸ਼ੋਪਾਂ ਵਗੈਰਾ ਹੈਗੀਆਂ ਆ ਵਾਲੀਆਂ ਇੱਧਰਲੇ ਪਾਸੇ। ਤੇ ਇੱਥੇ ਸਾਡਾ ਜਿਹੜਾ ਜਿਹੜਾ ਲਾਸਟ ਸਟਾਪ ਰਹਿ ਗਿਆ ਸਾਡੇ ਪਿੰਡ ਦਾ। ਇਸ ਤੋਂ ਬਾਅਦ ਆਉਣਾ ਆ ਬੰਬੇ ਆਉਣਾ ਆ, ਮੈਰੀ ਮੈਰੀ ਪਿੱਛੇ ਲੰਘ ਗਿਆ ਆ, ਬੰਬੇ, ਪਾਪਾਕੂਰਾ ਤੇ ਕਰਾਕਾ, ਤਿੰਨ ਚਾਰ ਟਾਊਨ ਆਣੇ ਹੋਰ। ਬਟ ਆਪਾਂ ਵੀਡੀਓ ਦੀ ਇੱਥੇ ਸਮਾਪਤੀ ਕਰਨ ਲੱਗੇ ਹਾਂ। ਜਿਹੜੀ ਆਪਾਂ ਟ੍ਰਿਪ road trip ਚਾਲੂ ਕੀਤਾ ਸੀ ਕੁਈਨਸਟਾਊਨ ਤੋਂ ਲੈ ਕੇ ਬਲਫ ਤੋਂ ਹੁੰਦੇ ਹੁੰਦੇ ਸਾਰਾ ਸਾਊਥ ਜਾ ਕੇ ਆ ਕੇ ਰੋਡਵੇ, ਤੇ ਉਸ ਤੋਂ ਬਾਅਦ ਆਪਾਂ ਫਿਰ ਫੈਰੀ ਵਿੱਚ, ਫੈਰੀ ਤੋਂ ਬਾਅਦ ਆਪਾਂ ਵੈਲਿੰਗਟਨ, ਇੱਥੇ ਦੀ ਰਾਜਧਾਨੀ ਕੈਪੀਟਲ ਜਿਹੜਾ, ਉਹਦੇ ਬਾਅਦ ਆਪਾਂ ਹੁੰਦੇ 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 ਆਪਾਂ ਸਾਰੇ ਘੁੰਮਦੇ ਆਪਾਂ ਸਵੇਰੇ ਅੱਜ ਚੱਲੇ ਸੀਗੇ ਨਿਊ ਪਲਮਸਟਨ ਨਾਰਥ ਤੋਂ ਆਕਲੈਂਡ ਨੂੰ, ਤੇ ਇੱਥੇ ਤੱਕ ਸੀਗਾ ਆਹ ਵਾਲਾ ਸਫ਼ਰ। ਜਿਹੜੀ ਇਹਦੀਆਂ ਸਾਰੀਆਂ ਰੀਲਾਂ ਜਿਹੜੀਆਂ ਆਉਣੀਆਂ ਆ, ਨੰਬਰ ਬਾਈ ਨੰਬਰ ਆਈ ਜਾਣੀਆਂ। ਤੇ ਆਪ ਜੀ ਨੂੰ ਵਧੀਆ ਲੱਗਿਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, deepabazidwala। ਸੋ ਲਓ ਮਿਲਦੇ ਆ ਹੁਣ ਆਪਾਂ ਵੀਡੀਓ ਦੇ ਵਿੱਚ, ਜਦ ਤੱਕ ਤੱਕ ਦੇ ਲਈ ਤੁਸੀਂ ਆਪਣਾ ਧਿਆਨ ਰੱਖਿਓ, ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇੱਕ ਗੱਡੀ ਹੋਰ ਆ ਗਈ ਉਹ ਵਾਲੀ, ਮੈਂ ਗੱਡੀ ਇੱਧਰ ਲਾਈ ਹੋਈ ਆ, ਸੋ ਚੜ੍ਹ ਕੇ ਫੇਰ ਜਾਣਾ ਜਾਂ ਪਿੱਛੇ ਗੱਡੀਆਂ ਆ ਜਾਂਦੀਆਂ। ਵੀਡੀਓ ਵਧੀਆ ਲੱਗੀ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, deepabazidwala। ਮਿਲਦੇ ਆ ਨੈਕਸਟ ਵੀਡੀਓ, ਰੱਬ ਰਾਖਾ।